ਅੰਦੋਲਨ ਦੀ ਗੱਲ ਲੈ ਕੇ ਜਾਣ ਵਾਸਤੇ ਕੱਲ੍ਹ ਨੂੰ ਮੋੜਾ ਮੰਡੀ ਵਿੱਚ ਵੱਡੇ ਹੀ ਆਪਾਂ ਮਹਾਪੰਚਾਇਤ ਕਰ ਰਹੇ ਹਾਂ। ਹਰਿਆਣੇ ਵਾਲਾ ਮੁੰਡਾ ਨਵਦੀਪ ਜਲੋਹੜਾ, ਉਹਨੂੰ ਕੱਲ੍ਹ ਪੁਲਿਸ ਨੇ ਅਰੈਸਟ ਕਰ ਲਿਆ ਵਾ। 307 ਦਾ ਪਰਚਾ ਪਾ ਕੇ 2 ਦਿਨ ਦਾ ਜਿਹੜਾ ਰਿਮਾਂਡ ਉਹਨਾਂ ਨੇ ਲੈ ਲਿਆ। ਹਾਂ ਵੀ ਦੋਸਤੋ, ਤੁਸੀਂ ਸਾਰੇ ਜਾਣਦੇ ਹੀ ਆ ਕਿ ਆਪਣਾ ਹਰਿਆਣੇ ਵਾਲਾ ਮੁੰਡਾ ਨਵਦੀਪ ਜਲੋਹੜਾ, ਉਹਨੂੰ ਕੱਲ੍ਹ ਪੁਲਿਸ ਨੇ ਅਰੈਸਟ ਕਰ ਲਿਆ ਵਾ। 307 ਦਾ ਪਰਚਾ ਪਾ ਕੇ 2 ਦਿਨ ਦਾ ਜਿਹੜਾ ਰਿਮਾਂਡ ਉਹਨਾਂ ਨੇ ਲੈ ਲਿਆ। ਜਿੱਥੋਂ ਤੱਕ ਆਪਾਂ ਨੂੰ ਸ਼ੰਕਾ ਵਾ ਵੀ ਉਹਦੇ ਤੇ ਭਾਰੀ ਤਸ਼ੱਦਦ ਕਰਨ ਦੇ ਰਾਹ ਪੈ ਸਕਦੀ ਹੈ ਸਰਕਾਰ, ਸੋ ਉਸ ਨੂੰ ਰਿਹਾ ਕਰਾਉਣ ਵਾਸਤੇ ਤੇ ਆਪਣੇ ਹੋਰ ਹਰਿਆਣੇ ਦੇ ਵਿੱਚ ਜਿਹੜੀ ਆਪਣੀ ਗੱਲ ਆ, ਆਪਣੇ ਅੰਦੋਲਨ ਦੀ ਗੱਲ ਆ ਲੈ ਕੇ ਜਾਣ ਵਾਸਤੇ ਕੱਲ੍ਹ ਨੂੰ ਮੋੜਾ ਮੰਡੀ ਵਿੱਚ ਵੱਡੇ ਹੀ ਆਪਾਂ ਮਹਾਪੰਚਾਇਤ ਕਰ ਰਹੇ ਹਾਂ। ਸੋ ਨਵਦੀਪ ਨੂੰ ਰਿਹਾ ਕਰਾਉਣ ਵਾਸਤੇ ਤੇ ਆਪਣੇ ਅੰਦੋਲਨ ਨੂੰ ਅੱਗੇ ਲੈ ਕੇ ਜਾਣ ਵਾਸਤੇ ਸਾਰਿਆਂ ਵੀਰਾਂ ਨੂੰ ਬੇਨਤੀ ਆ ਵੀ ਕੱਲ੍ਹ ਨੂੰ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਮੋੜਾ ਮੰਡੀ ਅੰਬਾਲਾ ਵਿਖੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੀਏ ਤੇ ਸਰਕਾਰ ਨੂੰ ਮਜਬੂਰ ਕਰੀਏ ਕਿ ਉਹ ਨਵਦੀਪ ਨੂੰ ਬਿਨਾਂ ਸ਼ਰਤ ਰਿਹਾ ਕਰੇ ਤੇ ਜਿਹੜੀ ਆਪਣਾ ਅੰਦੋਲਨ ਆ ਇਹਨੂੰ ਆਪਾਂ ਹੋਰ ਅੱਗੇ ਲੈ ਕੇ ਜਾਈਏ, ਹਰਿਆਣੇ ਵਿੱਚ ਫੈਲਾਈਏ ਤੇ ਪੂਰੇ ਦੇਸ਼ ਦੇ ਕਿਸਾਨਾਂ ਦੇ ਵਿੱਚ ਜਿਹੜੀ ਆਪਣੀ ਗੱਲ ਆ, ਆਪਣੀਆਂ ਮੰਗਾਂ ਨੂੰ ਲੈ ਕੇ ਜਾਈਏ। ਸੋ ਬੇਨਤੀ ਆ ਸਾਰਿਆਂ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਕ ਤਾਂ ਇਹਨੂੰ ਵੀਡੀਓ ਨੂੰ ਅੱਗੇ ਵੱਧ ਸ਼ੇਅਰ ਕਰ ਦਿਓ, ਕਿਉਂਕਿ ਪੇਜ ਪੂਜ ਆਪਣੇ ਬੰਦ ਕੀਤੇ ਹੋਏ ਆ, ਤੇ ਦੂਸਰੀ ਵੀ ਕੱਲ੍ਹ ਨੂੰ ਅੰਬਾਲੇ ਮੋੜਾ ਮੰਡੀ ਦੇ ਵਿੱਚ ਨਵਦੀਪ ਦੀ ਰਿਹਾਈ ਲਈ ਆਪਾਂ ਮਹਾਪੰਚਾਇਤ ਕਰ ਰਹੇ ਹਾਂ। ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਉਸ ਪੰਚਾਇਤ ਵਿੱਚ ਪਹੁੰਚੋ। ਧੰਨਵਾਦ। ਹਾਂ ਵੀ ਦੋਸਤੋ, ਤੁਸੀਂ ਸਾਰੇ ਜਾਣਦੇ ਹੀ ਆ ਕਿ ਆਪਣਾ ਹਰਿਆਣੇ ਵਾਲਾ ਮੁੰਡਾ ਨਵਦੀਪ ਜਲੋਹੜਾ, ਉਹਨੂੰ ਕੱਲ੍ਹ ਪੁਲਿਸ ਨੇ ਅਰੈਸਟ ਕਰ ਲਿਆ ਵਾ। 307 ਦਾ ਪਰਚਾ ਪਾ ਕੇ 2 ਦਿਨ ਦਾ ਜਿਹੜਾ ਰਿਮਾਂਡ ਉਹਨਾਂ ਨੇ ਲੈ ਲਿਆ। ਜਿੱਥੋਂ ਤੱਕ ਆਪਾਂ ਨੂੰ ਸ਼ੰਕਾ ਵਾ ਵੀ ਉਹਦੇ ਤੇ ਭਾਰੀ ਤਸ਼ੱਦਦ ਕਰਨ ਦੇ ਰਾਹ ਪੈ ਸਕਦੀ ਹੈ ਸਰਕਾਰ, ਸੋ ਉਸ ਨੂੰ ਰਿਹਾ ਕਰਾਉਣ ਵਾਸਤੇ ਤੇ ਆਪਣੇ ਹੋਰ ਹਰਿਆਣੇ ਦੇ ਵਿੱਚ ਜਿਹੜੀ ਆਪਣੀ ਗੱਲ ਆ, ਆਪਣੇ ਅੰਦੋਲਨ ਦੀ ਗੱਲ ਆ ਲੈ ਕੇ ਜਾਣ ਵਾਸਤੇ ਕੱਲ੍ਹ ਨੂੰ ਮੋੜਾ ਮੰਡੀ ਵਿੱਚ ਵੱਡੇ ਹੀ ਆਪਾਂ ਮਹਾਪੰਚਾਇਤ ਕਰ ਰਹੇ ਹਾਂ। ਸੋ ਨਵਦੀਪ ਨੂੰ ਰਿਹਾ ਕਰਾਉਣ ਵਾਸਤੇ ਤੇ ਆਪਣੇ ਅੰਦੋਲਨ ਨੂੰ ਅੱਗੇ ਲੈ ਕੇ ਜਾਣ ਵਾਸਤੇ ਸਾਰਿਆਂ ਵੀਰਾਂ ਨੂੰ ਬੇਨਤੀ ਆ ਵੀ ਕੱਲ੍ਹ ਨੂੰ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਮੋੜਾ ਮੰਡੀ ਅੰਬਾਲਾ ਵਿਖੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੀਏ ਤੇ ਸਰਕਾਰ ਨੂੰ ਮਜਬੂਰ ਕਰੀਏ ਕਿ ਉਹ ਨਵਦੀਪ ਨੂੰ ਬਿਨਾਂ ਸ਼ਰਤ ਰਿਹਾ ਕਰੇ ਤੇ ਜਿਹੜੀ ਆਪਣਾ ਅੰਦੋਲਨ ਆ ਇਹਨੂੰ ਆਪਾਂ ਹੋਰ ਅੱਗੇ ਲੈ ਕੇ ਜਾਈਏ, ਹਰਿਆਣੇ ਵਿੱਚ ਫੈਲਾਈਏ ਤੇ ਪੂਰੇ ਦੇਸ਼ ਦੇ ਕਿਸਾਨਾਂ ਦੇ ਵਿੱਚ ਜਿਹੜੀ ਆਪਣੀ ਗੱਲ ਆ, ਆਪਣੀਆਂ ਮੰਗਾਂ ਨੂੰ ਲੈ ਕੇ ਜਾਈਏ। ਸੋ ਬੇਨਤੀ ਆ ਸਾਰਿਆਂ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਕ ਤਾਂ ਇਹਨੂੰ ਵੀਡੀਓ ਨੂੰ ਅੱਗੇ ਵੱਧ ਸ਼ੇਅਰ ਕਰ ਦਿਓ, ਕਿਉਂਕਿ ਪੇਜ ਪੂਜ ਆਪਣੇ ਬੰਦ ਕੀਤੇ ਹੋਏ ਆ, ਤੇ ਦੂਸਰੀ ਵੀ ਕੱਲ੍ਹ ਨੂੰ ਅੰਬਾਲੇ ਮੋੜਾ ਮੰਡੀ ਦੇ ਵਿੱਚ ਨਵਦੀਪ ਦੀ ਰਿਹਾਈ ਲਈ ਆਪਾਂ ਮਹਾਪੰਚਾਇਤ ਕਰ ਰਹੇ ਹਾਂ। ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਉਸ ਪੰਚਾਇਤ ਵਿੱਚ ਪਹੁੰਚੋ। ਧੰਨਵਾਦ। ਹਾਂ ਵੀ ਦੋਸਤੋ, ਤੁਸੀਂ ਸਾਰੇ ਜਾਣਦੇ ਹੀ ਆ ਕਿ ਆਪਣਾ ਹਰਿਆਣੇ ਵਾਲਾ ਮੁੰਡਾ ਨਵਦੀਪ ਜਲੋਹੜਾ, ਉਹਨੂੰ ਕੱਲ੍ਹ ਪੁਲਿਸ ਨੇ ਅਰੈਸਟ ਕਰ ਲਿਆ ਵਾ। 307 ਦਾ ਪਰਚਾ ਪਾ ਕੇ 2 ਦਿਨ ਦਾ ਜਿਹੜਾ ਰਿਮਾਂਡ ਉਹਨਾਂ ਨੇ ਲੈ ਲਿਆ। ਜਿੱਥੋਂ ਤੱਕ ਆਪਾਂ ਨੂੰ ਸ਼ੰਕਾ ਵਾ ਵੀ ਉਹਦੇ ਤੇ ਭਾਰੀ ਤਸ਼ੱਦਦ ਕਰਨ ਦੇ ਰਾਹ ਪੈ ਸਕਦੀ ਹੈ ਸਰਕਾਰ, ਸੋ ਉਸ ਨੂੰ ਰਿਹਾ ਕਰਾਉਣ ਵਾਸਤੇ ਤੇ ਆਪਣੇ ਹੋਰ ਹਰਿਆਣੇ ਦੇ ਵਿੱਚ ਜਿਹੜੀ ਆਪਣੀ ਗੱਲ ਆ, ਆਪਣੇ ਅੰਦੋਲਨ ਦੀ ਗੱਲ ਆ, ਲੈ ਕੇ ਜਾਣ ਵਾਸਤੇ ਕੱਲ੍ਹ ਨੂੰ ਮੋੜਾ ਮੰਡੀ ਵਿੱਚ ਵੱਡੇ ਹੀ ਆਪਾਂ ਮਹਾਪੰਚਾਇਤ ਕਰ ਰਹੇ ਹਾਂ। ਸੋ ਨਵਦੀਪ ਨੂੰ ਰਿਹਾ ਕਰਾਉਣ ਵਾਸਤੇ ਤੇ ਆਪਣੇ ਅੰਦੋਲਨ ਨੂੰ ਅੱਗੇ ਲੈ ਕੇ ਜਾਣ ਵਾਸਤੇ ਸਾਰਿਆਂ ਵੀਰਾਂ ਨੂੰ ਬੇਨਤੀ ਆ ਵੀ ਕੱਲ੍ਹ ਨੂੰ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਮੋੜਾ ਮੰਡੀ ਅੰਬਾਲਾ ਵਿਖੇ ਵੱਧ ਤੋਂ ਵੱਧ ਗਿਣਤੀ ਵਿੱਚ ਪਹੁੰਚੀਏ ਤੇ ਸਰਕਾਰ ਨੂੰ ਮਜਬੂਰ ਕਰੀਏ ਕਿ ਉਹ ਨਵਦੀਪ ਨੂੰ ਬਿਨਾਂ ਸ਼ਰਤ ਰਿਹਾ ਕਰੇ ਤੇ ਜਿਹੜੀ ਆਪਣਾ ਅੰਦੋਲਨ ਆ, ਇਹਨੂੰ ਆਪਾਂ ਹੋਰ ਅੱਗੇ ਲੈ ਕੇ ਜਾਈਏ, ਹਰਿਆਣੇ ਵਿੱਚ ਫੈਲਾਈਏ ਤੇ ਪੂਰੇ ਦੇਸ਼ ਦੇ ਕਿਸਾਨਾਂ ਦੇ ਵਿੱਚ ਜਿਹੜੀ ਆਪਣੀ ਗੱਲ ਆ, ਆਪਣੀਆਂ ਮੰਗਾਂ ਨੂੰ ਲੈ ਕੇ ਜਾਈਏ। ਸੋ ਬੇਨਤੀ ਆ ਸਾਰਿਆਂ ਨੂੰ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਕ ਤਾਂ ਇਹਨੂੰ ਵੀਡੀਓ ਨੂੰ ਅੱਗੇ ਵੱਧ ਸ਼ੇਅਰ ਕਰ ਦਿਓ, ਕਿਉਂਕਿ ਪੇਜ ਪੂਜ ਆਪਣੇ ਬੰਦ ਕੀਤੇ ਹੋਏ ਆ, ਤੇ ਦੂਸਰੀ ਵੀ ਕੱਲ੍ਹ ਨੂੰ ਅੰਬਾਲੇ ਮੋੜਾ ਮੰਡੀ ਦੇ ਵਿੱਚ ਨਵਦੀਪ ਦੀ ਰਿਹਾਈ ਲਈ ਆਪਾਂ ਮਹਾਪੰਚਾਇਤ ਕਰ ਰਹੇ ਆ। ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਗਿਣਤੀ ਵਿੱਚ ਉਸ ਪੰਚਾਇਤ ਵਿੱਚ ਪਹੁੰਚੋ। ਧੰਨਵਾਦ।